ਪੁਰਤਮ ਇਹ ਮੱਛਲੀ ਹੋਈ ਹੈ ਮੱਛੀ ਹੋਈ ਹੈ ਜਿਹੜੀ ਉਹ ਠਾਰ ਵਾਲੀ ਬੀਬੀ ਹੈ ਉਹਦਾ ਡਾਲ ਨਹੀਂ ਹੋਇਆ ਆਮ ਲੋਕਾਂ ਦੇ ਫੜਕੇ ਤੁਸੀਂ ਘਰ ਢਾਤੇ ਛੋਟੇ ਨੇ ਜਿਹੜੇ ਉਹਨਾਂ ਦੇ ਫੜਕੇ ਘਰ ਢਾਤੇ ਉਹ ਠਾਰ ਵਾਲੀ ਬੀਬੀ ਦੀ ਜੁਬਾਨ ਤੇ ਵੀ ਹੋ ਗਈ ਪੁਲਿਸ ਨੇ ਕੋਈ ਚਲਾਣ ਨਹੀਂ ਪੇਸ਼ ਕੀਤਾ ਉਹ ਐਸ਼ ਕਰਦੀ ਐ ਇਨਕਾਂ ਨਾਲ ਉਹਦੇ ਵਾਰ ਕੀ ਕਰਦੇ ਆਂਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ ਅਸੀਂ ਵੀਡੀਓਸ ਨੂੰ ਦਿਖਾ ਸਕਦੇ ਆ ਇਹ ਨਾ ਅੱਗ ਬੁਝਾਉਣ ਵਾਲਾ ਨਾਲ ਲੱਗਿਆ ਹੁੰਦਾ ਸੀ ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ ਆਪਣੇ ਏਰੀਆ 'ਚ ਵੀ ਹੋ ਗਈ ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ ਕਿਹਾ ਸੰਪੂਰਨ ਤੇ ਖਨੋਰੀ ਮੋਰਚੇ ਚੱਲ ਰਹੇ ਸੀ ਛੋਡੀ ਸਰਕਾਰ ਨੇ ਰਾਤ ਨੂੰ ਕੀ ਵਿਵਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰ ਲੀਆਂ ਏਸੀ ਚੋਰੀ ਕਰ ਲਏ ਉਹਨਾਂ ਦਾ ਮੂਨ ਮਿਰਚ ਚੱਕ ਕੇ ਚਾਹ ਪੱਤੇ ਚੱਕ ਲੈ ਗਏ ਇੱਥੋਂ ਤੱਕ ਵੀ ਛੋਡੀ ਸਰਕਾਰ ਤੇ ਦਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਸ਼ੌਕ ਇਹਦੇ ਵਿੱਚ ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਦਸਤਖਤਾਂ ਜਿਹੜੀ ਉਥੇ ਦੀ ਪ੍ਰਸ਼ਤਾ ਜਾਰੀ ਮੈਨੇਜਮੈਂਟ ਹੈ ਹੋਰ ਉਹ ਸਰਕਾਰ ਬਚਾਉਣ ਤੇ ਲਗੀ ਹੋਈ ਹੈ ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦਿੱਤਾ ਇੱਥੋਂ ਤੱਕ ਕਿ 13 ਮਹੀਨਿਆਂ ਦੀ ਵਿੱਤੀ ਵੀ ਬਟਿੰਡੇ ਜੇਲ੍ਹ ਦੇ ਵਿੱਚ ਆਪਣੀ ਮਾਂ ਦੇ ਨਾਲ ਰੱਖੀ ਹੈ ਵੀ ਜਿਹੜੇ ਮੈਨੇਜਮੈਂਟ ਨੇ ਸਰਕਾਰ ਨੂੰ ਬਚਾਈ ਜਿੰਦੀ ਹੈ ਮੁੱਖ ਮੰਤਰੀ ਆਪ ਕਹਿਣਾ ਹੁੰਦਾ ਸੀ ਕਿ ਇਹ ਜਿਹੜੇ ਅਰਸਟ ਸਕੂਲ ਨੇ ਵੀ ਇਹਨਾਂ ਨੂੰ ਦੀ ਸਰਕਾਰ ਦਾ ਇੱਥੇ ਬਣਾਉਣਾ ਚਾਹੀਦਾ ਸਰਕਾਰੀ ਪੂਰ ਬਣਾਉਣਾ ਚਾਹੀਦਾ ਹੈ ਜਾਨੀ 2 ਮਹੀਨਿਆਂ ਤੋਂ ਜਿਹੜੇ ਕិច្ਚੇ ਦੇ ਉੱਤੇ ਤੁਹਾਣਾ ਲਾਈ ਬੈਠੇ ਨੇ ਜਿਹੜੀ ਮੈਨੇਜਮੈਂਟ ਹੈ ਮੈਨੇਜਮੈਂਟ ਨੇ ਉਹਨਾਂ ਦੇ ਸਟੇਟਮੈਂਟ ਏਕਟਿੰਗ ਲਏ ਹੋਏ ਨੇ ਖਰਚੇ ਜਿਹੜੇ ਤੋਂ ਨਾਭ ਹੋ ਦੇ ਉਹਨਾਂ ਲਗਦੇ ਦੇ ਵਿੱਚ 100000 ਰੁਪਏ ਦੀ ਵੀ ਤਨਖਾਹ ਵੀ ਪੂਰੀ ਨਹੀਂ ਹੋ ਰਹੀ ਜੇ ਉਹਨਾਂ ਨੇ ਗੱਲ ਰੱਖਤੀ ਆ ਉਹਦੀ ਤਾਂ ਉਹਨੂੰ ਕੱਢ ਕੇ ਬਾਹਰ ਕਰਿਆ ਕਿਹਦੇ ਬਾਰੇ ਸੱਭਾ ਦਾ ਜਿਹੜਾ ਉਹ ਮਤਲਬ ਮੈਂ ਤਾਂ ਮੌਰ ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਇਹ ਤੋਂ ਹਟਾ ਦੇ ਉਹਨੂੰ ਲਗਾ ਇਸ ਟੀਮ ਹਲਾਤਾ ਦੇ ਕੇ ਮੈਨੇਜਮੈਂਟ ਤੋਂ ਛੱਡਾ ਦੇ। ਉਹ ਮੈਨੇਜਮੈਂਟ ਤੋਂ ਹਟਾ ਦੇ ਜਿਹੜੇ ਉਹ ਟੀਚਰ ਰਿਓ ਕੋਈ ਬਹਾਲ ਕੀਤੇ ਜਾ ਰਹੇ। ਜਿੱਦੇ ਦਾ ਸਕੂਲ ਬਣਿਆ 12 ਤੋਂ ਸਕੂਲ ਬਣਿਆ ਉਹ। ਜੀ ਇਹ ਐਸਡੀਐਮ ਦਾ ਮਸਲਾ ਹੈਗਾ ਦੇਖੋ ਹੜਕਾ ਮੋੜ ਦਾ। ਪਰ ਮੈਂ ਤਾਂ ਪਤਾ ਕਰ ਸਕਦਾ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ ਉਹ ਲਾਤਾ ਐਸਡੀਐਮ ਐਸ ਡੀ ਐਮ ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਅੰਗਰੇਜਮੈਂਟ ਤੋਂ ਵਾਪਸਤਾ ਲੈ ਲਿਆ ਡੀ ਸੀ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਘਰਾਉ ਦਿੱਤਾ ਹੋਇਆ ਜਿੰਨੇ ਉਹਦੀ ਇਨਕੁਆਰੀ ਹੋਈ ਹੈ ਜੀ ਅੰਗਰੇਜਮੈਂਟ ਅੱਛਾ ਜੀ ਉਹਦੇ ਚ ਦੋਸ਼ੀ ਨੂੰ ਕਪੜੇਵਾਲੀ ਹੋਈ ਹੈ ਕੀ ਉਹ ਸਾਹਬ ਕੋਲ ਆਇਆ ਮੈਂ ਤੇ ਸਾਹਿਬ ਨਾਲ ਮੈਂ ਤਾਂ ਗੱਲ ਕਰ ਸਕਦਾ ਉਹ ਦੇਖੋ ਜਦੋਂ ਇਹ ਤਾਂ ਹੈਗਾ ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਹੈ ਨਾ ਕਿ ਕੀ ਰਿਪੋਰਟ ਹੈ ਦੇਖੋ ਮੇਰੇ ਕੋਲ ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ ਰਿਪੋਰਟ ਵੀ ਗਈ ਹੈ ਉਹਦੇ ਕੋਲੇ ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਵੀ ਉਹ ਗੁਨਾਹਗਾਰ ਹੈ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ ਠੀਕ ਕਹਿੰਦੇ ਹਾਂ ਪਰ ਉਹ ਮਸਲਾ ਸਮਝ ਨਹੀਂ ਦੇਂਦਾ ਇੱਧਰ ਲਿ ਸਿਸਟਮ ਹੈ ਉਹ ਬਾਈ ਦੇਖੋ ਸਿਸਟਮ ਦਾ ਨਹੀਂ ਗੱਲ ਤਾਂ ਰੱਖੋ ਤੁਸੀਂ 5 ਮਾਰਚ ਨੂੰ ਉਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਛੋਡੇ ਮੁੱਖ ਮੰਤਰੀ ਨੇ ਸਾਰੇ ਕਿਸਾਨਾਂ ਅੱਗੇ ਉਹਨੂੰ 4 ਤਰੀਕ ਨੂੰ ਘਰਾਂ ਚੋਂ ਅਰੈਸਟ ਕਰ ਲਿਆ ਕਿਸੇ ਦੇ ਘਰਾਂ 'ਚ ਫੋਰਸ ਖੜਾਤੀ ਮੈਨੂੰ ਇਹ ਦੱਸੋ ਜਿਹੜੀ ਉਹ ਚੰਡੀਗੜ੍ਹ ਹੈ ਕਿ ਉਹ ਸਾਡੀ ਰਾਜਧਾਨੀ ਨਹੀਂ ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ ਕੀ ਕਰ ਲਈ ਅਸੀਂ ਕਿਉਂ ਸਾਨੂੰ ਕਿਉਂ ਫੋੜੋਬੜੀ ਕੀਤੀ ਸਾਨੂੰ ਕਿਉਂ ਰੋਕਿਆ ਗਿਆ ਜੀ ਜਿਹੜਾ ਹੁਣ ਸਵਾਲ ਦਾ ਜਵਾਬ ਗਰਾਹਾ ਸਾਹਿਬ ਦੇ ਸਕਦੇ ਹੋ ਮੈਂ ਨਹੀਂ ਨਾ ਦੇ ਸਕਦਾ ਤੁਸੀਂ ਨਹੀਂ ਦੇ ਸਕਦੇ ਮੈਂ ਤਾਂ ਕਹਿੰਦਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ ਮੇਰਾ ਚਾਹ ਵੀ ਪਿਆਉ ਮੈਨੂੰ ਆਇਆ ਇੱਕ ਵਾਰ ਸਾਨੂੰ ਇਹਸੋ ਹੁਣ ਆਖੋ ਜਿਹੜਾ ਸਾਡੇ ਪਿੰਡ ਚ ਆਉਨੇ ਹੋ ਫਿਰ ਇੱਥੇ ਅਸੀਂ ਸੋਨ ਮਰਜੋ ਜਦੋਂ ਕੱਲ ਨੂੰ 27 ਚ ਵੋਟਾਂ ਹੋਣਗੀਆਂ ਮੁੱਖ ਮੰਤਰੀ ਨਾਲ ਤਾਂ ਫੇਰ ਹੋਰ ਸੌਗੀ ਯਾਨੀ ਕਿ ਰਹਿ ਤਾਂ ਉਥੇ ਐਮਐਲਏ ਤੇ ਮੰਤਰੀ ਨੂੰ ਜਾਣਗੇ ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕ ਬੀਪਾ ਇਹ ਤੂੰ ਪੀ ਕੇ दारू ਕਿਉਂ ਤੜਕੇ ਉੱਜਰੂਰ ਬੋਲਦਾ ਹੈ ਕਿਸਾਨ ਜੱਥੇਬੰਦੀ ਜਿੱਦੇ ਉਹ ਬੋਲਦਾ ਖਾਂ ਜੱਥੇਬੰਦੀਆਂ ਦੇ ਉਹਦਾ ਪੈਗ ਲੱਗਿਆ ਹੁੰਦਾ ਉਹਦਾ ਇਹ ਨਹੀਂ ਪਤਾ ਕੀ ਬੋਲ ਪਿਆ ਉਹਨੂੰ ਇਹ ਨਹੀਂ ਪਤਾ ਵੀ ਕਿਰਦੇ ਸਾਡੇ ਐਮਐਲਏ ਨੇ ਤੇਰੇ ਕੋਲ ਤਾਂ ਸਿਕਿਉਰਟੀ ਆ ਮੁੱਖ ਮੰਤਰੀ ਹੁੰਦਾ ਇਹ ਮੇਰੀ ਗੱਲ ਤੁਸੀਂ ਨਸ਼ਿਆਂ ਬੁਰਦਮ ਨੇ ਮੱਛਲੀ ਹੋਈ ਹੈ ਮੱਛਲੀ ਹੋਈ ਹੈ ਜਿਹੜੀ ਉਹ ਠਾਰ ਵਾਲੀ ਬੀਬੀ ਹੈ ਉਹਦਾ ਡਾਲ ਨਹੀਂ ਹੋਇਆ ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਘਾਟੇ ਛੋਟੇ ਨੇ ਜਿਹੜੇ ਉਨਾ ਦੇ ਫੜਕੇ ਘਰ ਦਾਤੇ ਉਹ ਠਾਰ ਵਾਲੀ ਬੀਬੀ ਦੀ ਜਵਾਨ ਤੇ ਵੀ ਹੋ ਗਈ ਪੁਲਿਸ ਨੇ ਕੋਈ ਚਲਾਣ ਨਹੀਂ ਪੇਸ਼ ਕੀਤਾ ਉਹ ਐਸ਼ ਕਰਦੀ ਐਨਕਾਂ ਲਾ ਕੇ ਉਹਦੇ ਬਾਰੇ ਕੀ ਕਰਦੇ ਮੈਂ ਦਾਦਾ ਬੰਦਾ ਇੱਕ ਵਾਰੀ ਲੱਗੀ ਹੋਈ ਆ ਉਹ ਵਿਜਲੈਂਸਰ ਕੋਈ ਕਰਦੇ ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ ਉਹਦੇ ਮੁਤਾਬਕ ਦੇਖੋ ਜਵਾਨ ਤੇ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ ਸਾਠਾ ਦਾ ਕੰਮ ਨਹੀਂ ਪੁਲਿਸ ਦਾ ਕੰਮ ਆ ਪੁਲਿਸ ਦਾ ਚਲਾਣ ਕਪੇਸ਼ ਕਰਨਾ ਕੰਮ ਹੈ ਨਹੀਂ ਚਲਾਣ ਤਾਂ ਪੇਸ਼ ਹੋ ਅਦਾਲਤ ਦੀ ਉਹਦੀ ਘਰ ਦਾ ਕੀ ਬਣਿਆ ਉਹਦੀ ਕੁਆਂਟੀਟੀ ਨਹੀਂ ਬਾੜੀ ਸੀ ਜੀ ਉਹਦੀ ਇਨਕੁਆਇਰੀ ਲੋਕਰ ਨੂੰ ਨਿਕਾ ਰਹੇ ਸਾਰਾ ਚਾਰ ਲੋਕਾਂ ਦੇ ਘਰਾਂ ਤੇ ਪੂਰਾ ਪੰਜਾ ਚੱਲ ਰਿਹਾ ਨਹੀਂ ਕਰਦੇ ਕਿਉਂ ਨਹੀਂ ਚੱਲ ਦੇਖੋ ਡਿਸਮਿਸ ਨਾਲ ਨਾਲ ਕਰੀਏ ਡਿਸਮਿਸ ਕਰਤੀ ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ ਜਿਹੜੀ ਉਹਦੀ ਕੋਠੀ ਆ ਕਿ ਇਹਨਾਂ ਨੂੰ ਵੀ ਪਤਾ ਹੋਊਗਾ ਮੈਂ ਤਾਂ ਭਾਵੇਂ ਉਹ ਪਟੰਡੇ ਦਾ ਕੇਸ ਆ ਪਰ ਕੋਠੀ ਉਹਦੇ ਭਾਈ ਦੇ ਨਾਮ ਭਾਈ ਦੇ ਨਾਮ ਤੇਰੇ ਗਵਰ ਦੇ ਉਹਦੇ ਭਾਈ ਦੇ ਨਾਮ ਦਾ ਉਹਦਾ ਸਾਰਾ ਜਿਹੜਾ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨਾਂ ਕੀ ਕਿਉਂਕਿ ਜੇ ਉਹਦੇ ਨਾਂ ਹੀ ਨਹੀਂ ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ ਉਹਦੇ ਭਾਈ ਦੇ ਨਾਲ ਜਦੋਂ ਭਾਈ ਦੇ ਨੂੰ ਇਨਕੁਆਰੀ ਕਰਕੇ ਇਨਕੁਆਰੀ ਨਹੀਂ ਨਸ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ ਕੀ ਇਹਦੀ ਇੰਨੀ ਇਨਕਮ ਸੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਧਾਰ ਲਈ ਵੀ ਆ ਉਹਦੀ ਇਨਕੁਆਰੀ ਦੇ ਆਧਾਰ ਤੇ ਕਾਰਵਾਈ ਕਰਨ ਨਹੀਂ ਅਸੀਂ ਕਿਉਂ ਕਰਨਾ ਨਹੀਂ ਕਰਦੇ ਚਲੋ ਅਗਲੀ ਗੱਲ ਫੜੀ ਤਾਂ ਹੈ ਨਾ ਪ੍ਰਧਾਨੀ ਫੜੀ ਤਾਂ ਹੈ ਨਾ ਫੜੀ ਵੀ ਭਲੇ ਇੱਥੇ ਜੀ ਗਈ ਹੈ ਉਹ ਅਗਲੀ ਵੇਖੇ ਜੀ ਭੜੀ ਗਈਆ ਸੰਪੂ ਤੇ ਖਨੋਰੀ ਮੋਰਚੇ ਚੱਲ ਰਹੇ ਸੀ ਛੋਡੀ ਸਰਕਾਰ ਨੇ ਰਾਤ ਨੂੰ ਕੀ ਵਿਵਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਕਰ ਲੀਆਂ ਏਸੀ ਚੋਰੀ ਕਰ ਲੇ ਉਹਨਾਂ ਦਾ ਗੂਣ ਮਿਰਚਾ ਕੇ ਚਾਪ ਪੁੱਟ ਕੇ ਲੈ ਗਏ ਇੱਥੋਂ ਤੱਕ ਵੀ ਛੋਡੀ ਸਰਕਾਰ ਤੇ ਜਿਹੜਾ ਟਾਈਗਰ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ ਛੋਡਾ ਜਿਹੜਾ ਖਨੌਰ ਵਾਲਾ ਐਮਐਲਏ ਐ ਉਹਦੇ ਬੰਦਿਆਂ ਕੋਲ ਟਰਾਲੀਆਂ ਵੀ ਨਹੀਂਆਂ ਨੇ ਯਾਨੀ ਗਰਲਾਲ ਕੀ ਨਾ ਉਹਦਾ ਯਾਨੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ ਕਿਸੇ ਦੇ ਪਰਚਾ ਨਹੀਂ ਦਰਜ ਕੀਤਾ ਸਾਨੂੰ ਐਂ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਓਗੇ ਟਰਾਲੀਆਂ ਇਹ ਵੀ ਸੋਚੋ 2-2 ਲੱਖ ਰੁਪਏ ਦੀ ਮੇਰੀ ਸੁਣ ਲਓ ਆਪਣੇ ਏਰੀਆ ਦੀ ਕੱਲੀ ਚਲਾ ਵਾਲੇ ਦਾ ਟਰੈਕਟਰ ਟਰਾਲੀ ਸੀਗੀ ਚਲਾ ਵਾਲੇ ਦਾ ਪੁੱਛ ਲਓ ਜਾ ਕੇ ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ ਮੈਂ ਨੀ ਪੂਰੀ ਗੱਲ ਸਮਝਦੇ ਜਿਹੜੇ ਹੁਣ ਮੇਰੇ ਏਰੀਆ ਮੈਨੂੰ ਤੁਸੀਂ ਲਿਆਤਾ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ ਦੱਸੋ ਦੂਜੇ ਦਿਨ ਮੈਂ ਆਪ ਦਵਾ ਕੇ ਆਇਆ ਟਰੈਕਟਰ ਟਰਾਲੀ ਚਲਾਣ ਦੇ ਗਵਾਹ ਬੈਠੇ ਆ ਕਿ ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਓ ਜਿਹੜੇ ਦਾ ਮਤਲਬ ਚੋਰੀ ਦਾ ਕੀਤਾ ਸੀ ਬੇਚੋਰੀ ਦੇ ਰਿਹਾ ਸੀ ਕੋਈ ਤਾਂ ਕਿਸੇ ਨੇ ਦਬਾਇਆ ਹੈ ਕਹਿੰਦਾ ਤੁਸੀਂ ਦਬਾਇਆ ਹੈ ਉਸਨੇ ਰਾਤ ਨੂੰ ਜਿਹਦੇ ਕੋਲੇ ਫਾਰਮਿੰਗ ਕਰੀ ਉਹ ਖੜੇ ਸੀਗੇ ਉਹਨਾਂ ਨੂੰ ਦਬਾਇਆ ਟਰੈਕਟਰ ਟਰਾਲੀ ਉੱਥੇ ਸੀ ਮੈਂ ਕਹਿੰਦਾ ਉੱਥੇ ਪੁਲਿਸ ਦੀ ਹਾਜ਼ਰੀ ਚ ਹੋਇਆਗਾ ਪੁਲਿਸ ਨੇ ਜੀ ਦੇਖੋ ਤੁਸੀਂ ਖਾਪਾ ਇੱਕ ਦਿਨ ਬਹਿਸ ਨਹੀਂ ਕਰਦੇ ਪੁਲਿਸ ਨੇ ਜਿਵੇਂ ਕੋਈ ਰੌਲਾ ਪੈ ਗਿਆ ਉਹਨੇ ਸਾਈਡ ਤੇ ਲਾ ਲਿਆ ਜਿਹੜੇ ਲਗੇ ਸੀਗੇ ਦਵਾਈਆਂ ਮੈਂ ਆਪ ਦਵਾਈਆਂ ਉਹਦਾ ਰੰਗ ਪੂਜਿਆ ਹੋਇਆ ਸੀ ਰੰਗ ਕਰਕੇ ਲੋਕਾਂ ਨੇ ਦਾ ਹੋਰ ਰੰਗ ਕਰਾ ਲਿਆ ਸੀ ਚੱਲ ਹੁਣ ਠੀਕ ਆ ਗਿਆ ਆ ਗਿਆ ਹੈ ਗਿਆ ਅਸੀਂ ਤੁਹਾਨੂੰ ਬੇਇਜ਼ਤੀ ਇਹ ਕਰਦੇ ਜੇ ਤੁਸੀਂ ਇਕੱਠੇ ਹੋ ਕੇ ਐਮਐਲਏ ਮੁੱਖ ਮੰਤਰੀ ਨੂੰ ਸਮਝਾ ਲਓਗੇ ਇਹ ਤੁਹਾਡੇ ਹਿੱਤ ਵਿੱਚ ਹੈ ਨਹੀਂ ਭਰਾਵੋ ਸਤਾਈ ਚ ਜਿਹੜੇ ਉਹਦੇ ਸ਼ਬਦ ਸੀ ਪਤਾ ਕੀ ਕਹਿੰਦਾ ਸੀ ਉਹ ਵੀ ਡੜਾ ਤੋਂ ਡੜਾ ਹੁੰਦਾ ਹੈ ਕਿੱਧਰ ਸੇ ਚਲਾ ਹੁੰਦਾ ਹੈ ਜਾਨੀ ਉਹਨੇ ਹੀ ਕਹੇ ਸੀ ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਸੁਧਾਰ ਕਰਨਾ ਹਜ਼ਾਰ ਕਰ ਲਓ ਨਹੀਂ ਕਰਨਾ